ਹੋ ਦੂਜਿਆਂ ਦੇ ਘਰ ਅੱਗ ਲੱਗੀ ਵੇਖ ਕਦੇ ਮਾਰੀ ਦੀ ਨੀ ਤਾਲੀ। ਹੋ ਕੀ ਪਤਾ ਏ ਆਪਣੇ ਘਰ ਦੀ ਓਏ ਕਦ ਆ ਜਾਵੇ ਵਾਰੀ। ਹੋ ਕੀ ਪਤਾ ਏ ਆਪਣੇ ਘਰ ਦੀ ਓਏ ਕਦ ਆ ਜਾਵੇ ਵਾਰੀ। ਹੋ ਕਦੇ ਵੀ ਕਿਸੇ ਗੱਲ ਦਾ ਨਹੀਂ ਓਏ ਮਾਣ ਵੀ ਕਰਨਾ ਚਾਹੀਦਾ। ਹੋ ਕੀ ਪਤਾ ਕਦੋਂ ਕੀ ਹੋ ਜਾਵੇ ਓਏ, ਉਸ ਰੱਬ ਤੋਂ ਡਰਨਾ ਚਾਹੀਦਾ। ਹੋਏ ਕੀ ਪਤਾ ਕਦੋਂ ਕੀ ਹੋ ਜਾਵੇ ਓਏ, ਉਸ ਰੱਬ ਤੋਂ ਡਰਨਾ ਚਾਹੀਦਾ। ਬੜੇ ਹੀ ਸਮਝਦਾਰਾਂ ਨੂੰ ਵਿੱਚ ਚੱਕਰਾਂ ਦੇ ਉਹ ਪਾ ਦਿੰਦਾ। ਭਿਖਾਰੀ ਨੂੰ ਰਾਜੇ ਬਣਾ ਕੇ ਤੇ ਰਾਜੇ ਨੂੰ ਮੰਗਣ ਲਾ ਦਿੰਦਾ। ਭਿਖਾਰੀ ਨੂੰ ਰਾਜੇ ਬਣਾ ਕੇ ਤੇ ਰਾਜੇ ਨੂੰ ਮੰਗਣ ਲਾ ਦਿੰਦਾ। Premfaizullahchak ਵਾਲਿਆ, ਓਏ Premfaizullahchak ਵਾਲਿਆ, ਨੀਵੇਂ ਬਣ ਕੇ ਰਹਿਣਾ ਚਾਹੀਦਾ। ਓਏ ਕੀ ਪਤਾ ਕਦੋਂ ਕੀ ਹੋ ਜਾਵੇ ਓਏ, ਉਸ ਰੱਬ ਤੋਂ ਡਰਨਾ ਚਾਹੀਦਾ। ਓਏ ਕੀ ਪਤਾ ਕਦੋਂ ਕੀ ਹੋ ਜਾਵੇ ਓਏ, ਉਸ ਰੱਬ ਤੋਂ ਡਰਨਾ ਚਾਹੀਦਾ।